ਕੈਪਟਨ ਅਮਰਿੰਦਰ ਸਿੰਘ ਨੇ ਜਿਹੜੇ ਸਾਬਕਾ ਮੁੱਖ ਮੰਤਰੀ ਪੰਜਾਬ, ਉਹ ਹੱਕ ਦੇ ਵਿੱਚ ਉਤਰੇ ਨੇ ਬਿਕਰਮ ਮਜੀਠੀਆ ਦੇ। ਉਹਨਾਂ ਨੇ ਟਵੀਟ ਕੀਤਾ, ਜਿਸ ਤੋਂ ਬਾਅਦ ਟਵੀਟ ਦਾ ਜਵਾਬ ਮੁੱਖ ਮੰਤਰੀ ਮਾਨ ਉਹਨਾਂ ਨੇ ਵੀ ਬਖੂਬੀ ਦਿੱਤਾ ਹੈ।
ਉਹਨਾਂ ਨੇ ਵੀ ਪੰਜਾਬੀਆਂ ਨਾਲ ਵੱਡੇ ਵਾਅਦੇ ਕੀਤੇ ਸੀ ਕਿ ਮੈਂ ਨਸ਼ਾ ਖਤਮ ਕਰਾਂਗਾ। ਬੇਅਦਬੀ ਦੇ ਮਾਮਲੇ ਦੀ ਗੱਲ ਚਲੋ, ਨਸ਼ਿਆਂ ਦੇ ਮੁੱਦੇ ਦੇ ਉੱਤੇ ਜਦੋਂ ਲੜਾਈ ਲੜ ਰਹੀ ਹੈ, ਉਸ ਲੜਾਈ ਨੂੰ ਚੁਣੌਤੀ ਕੌਣ ਦੇ ਰਿਹਾ? suniljakhar, ਜਿਹੜੇ ਭਾਜਪਾ ਦੇ ਪ੍ਰਧਾਨ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ।
ਜੀ
ਆਉਣ ਵਾਲੇ ਦਿਨਾਂ 'ਚ ਜਵਾਬ ਤਲਬੀ ਤਾਂ ਹੋਏਗੀ ਹੋਏਗੀ ਇਹਨਾਂ ਮੁੱਦਿਆਂ ਨੂੰ ਲੈ ਕੇ।
ਜੀ ਬਿਲਕੁਲ।
ਜੀ,
ਜੋ ਨਕਲੀ ਬੀਜ ਨੇ ਉਹਨਾਂ ਨੂੰ ਲੈ ਕੇ ਅਹਿਮ ਫੈਸਲਾ ਲਿਆ ਗਿਆ।
ਜੇ ਕੈਬਨਿਟ ਨੇ ਫੈਸਲਾ ਲਿਆ, ਮੈਂ ਸਮਝਦਾ ਕਿ ਬੜਾ ਸ਼ਲਾਘਾਯੋਗ ਫੈਸਲਾ ਹੈ। ਇਹਦੇ ਤੇ ਕਾਰਵਾਈ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਸਖਤੀ ਨਾਲ ਕੀਤੀ ਜਾਏਗੀ। ਔਰ ਵੱਡੀ ਗੱਲ ਹੈ ਕਿ ਗੈਰ ਜ਼ਮਾਨਤੀ ਜਿਹੜਾ ਹੈਗਾ ਧਾਰਾਵਾਂ ਲਾਈਆਂ ਗਈਆਂ, ਨਕਲੀ ਬੀਜ ਨਕਲੀ ਦਵਾਈਆਂ ਵੇਚੇਗਾ ਉਹਦੀ ਖੈਰ ਨਹੀਂ, ਸਿੱਧਾ ਜੇਲ੍ਹ 'ਚ ਜਾਏਗਾ, ਗੈਰ ਜ਼ਮਾਨਤੀ ਵਾਰੰਟ।
ਭਾਰਤਮਾਲਾ ਪ੍ਰੋਜੈਕਟ ਬੜਾ ਚਰਚਾ ਦਾ ਵਿਸ਼ਾ ਰਿਹਾ, ਬੜੇ ਕੰਟਰੋਵਰਸੀ ਦਾ ਹਿੱਸਾ ਰਿਹਾ, ਕਿਉਂਕਿ ਕਿਸਾਨ ਇਸ ਭਾਰਤਮਾਲਾ ਪ੍ਰੋਜੈਕਟ ਨੂੰ ਮੰਨਣ ਲਈ ਤਿਆਰ ਨਹੀਂ। ਉਹ ਕਹਿੰਦੇ ਸਾਨੂੰ ਲੋੜ ਨਹੀਂ ਹੈ ਇਸ ਪ੍ਰੋਜੈਕਟ ਦੀ।
ਮਾਲਾ ਸ਼ਬਦ ਹੀ ਐਸਾ ਜਿਹੜਾ ਅਗਲੇ ਦੇ ਗਲ 'ਚ ਪਾਉਣ ਵਾਲੀ ਗੱਲ ਹੁੰਦੀ ਹੈ। ਲੱਗਦਾ ਹੈ ਕਿ ਭਾਰਤ ਮਾਲਾ ਪੰਜਾਬੀਆਂ ਦੇ ਗਲ 'ਚ ਪੈ ਗਈ ਮਾਲਾ ਹੈ। ਪੰਜਾਬ ਦੀਆਂ ਬਹੁਤੀਆਂ ਸੜਕਾਂ ਇਹਨਾਂ ਟਿੱਪਰਾਂ ਨੇ ਭੰਨਤੀਆਂ, ਬਰਬਾਦ ਕਰਤੀਆਂ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਦੇਸ਼ ਹੈ ਜਿਹੜਾ ਉਹ ਛੱਬੀਵਾਂ ਕਾਰਗਿਲ ਦਿਵਸ ਮਨਾ ਰਿਹਾ ਹੈ, ਜਿਸ ਦੇ ਵਿੱਚ ਵੱਡੀਆਂ ਹਸਤੀਆਂ ਤੋਂ ਲੈ ਕੇ ਹਰ ਇੱਕ ਭਾਰਤੀ ਨੇ ਕਾਰਗਿਲ ਦੇ ਉਹਨਾਂ ਸ਼ਹੀਦਾਂ ਨੂੰ ਨਮਨ ਕੀਤਾ ਹੈ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਤੋਂ ਲੈ ਕੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਤੇ ਹਰ ਇੱਕ ਲੀਡਰ ਹੈ ਜਿਹੜਾ ਉਹ ਮੌਜੂਦ ਹੈ। ਸੋ ਇਸ ਦਿਹਾੜੇ ਦੇ ਉੱਪਰ ਉਹਨਾਂ ਕਾਰਗਿਲ ਵਿਜੇ ਦਿਵਸ ਤੇ ਸ਼ਹੀਦ ਹੋਏ ਜਿਹੜੇ ਵੱਡੇ ਪੱਧਰ ਦੇ ਉੱਪਰ ਫੌਜੀ ਸਨ, ਉਹਨਾਂ ਨੂੰ ਅਸੀਂ ਵੀ ਆਪਣੇ ਅਦਾਰੇ ਦੇ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਗੱਲਬਾਤ ਕਰਾਂਗੇ, ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਬੜਾ ਮਿਹਰਬਾਨੀ, ਧੰਨਵਾਦ। ਇੰਨੀ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਨੌ ਸਵਾਲ
ਜੀ। ਸਿੱਧੂ ਸਾਹਿਬ, ਜਿਸ ਤਰ੍ਹਾਂ ਜ਼ਿਕਰ ਕੀਤਾ ਅੱਜ ਛੱਬੀਵਾਂ ਕਾਰਗਿਲ ਦਿਵਸ ਹੈ, ਕਾਰਗਿਲ ਦਿਵਸ ਦੇ ਉੱਪਰ ਮਾਹੌਲ ਗਮਗੀਨ ਹੈ, ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਜਿਨ੍ਹਾਂ ਨੇ ਦੇਸ਼ ਦੀ ਖਾਤਰ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। ਕੀ ਕਹਿਣਾ ਚਾਹੋਗੇ, ਚਾਰ ਲਫ਼ਜ਼ ਸਾਂਝੇ ਕਰੋ ਜੀ।
ਜੀ। ਬਿਲਕੁਲ, ਜਿਹੜਾ ਕਾਰਗਿਲ ਦੀ ਸ਼ਹਾਦਤ ਜਿਹੜੀ ਹੈਗੀ ਹੈ, ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਇੱਕ ਉਹ ਚੈਪਟਰ ਜਿਹੜਾ ਹਮੇਸ਼ਾ ਸਦੀਵੀ ਯਾਦ ਰਹੇਗਾ ਕਿ ਕਿਸ ਕਦਰ ਸਾਡੇ ਯੋਧਿਆਂ ਨੇ ਇਹ ਦੇਸ਼ ਦੀ ਆਜ਼ਾਦੀ ਦੀ ਖਾਤਰ, ਦੇਸ਼ ਦੀ ਪ੍ਰਭੂਸੱਤਾ ਨੂੰ ਬਚਾਉਣ ਦੇ ਲਈ ਇੱਕ ਲੜਾਈ ਲੜੀ ਤੇ ਕੁਰਬਾਨੀਆਂ ਦਿੱਤੀਆਂ। ਇਹੀ ਵਜ੍ਹਾ ਹੈ ਕਿ ਜਦੋਂ ਅੱਜ ਦਾ ਇਹ ਮਹਾਨ ਦਿਨ ਆਉਂਦਾ ਹੈ ਤਾਂ ਸਾਡੇ ਪ੍ਰਧਾਨ ਮੰਤਰੀ ਹੋਣ, ਸਾਡੇ ਗ੍ਰਹਿ ਮੰਤਰੀ ਹੋਣ, ਸੂਬੇ ਦੇ ਮੁੱਖ ਮੰਤਰੀ ਹੋਣ ਜਾਂ ਵੱਖ-ਵੱਖ ਅਹੁਦਿਆਂ 'ਤੇ ਬੈਠੇ ਦੇ ਆਮ ਪੰਜਾਬ ਹੈ ਚਾਹੇ ਦੇਸ਼ ਦੇ ਵਾਸੀ ਹੈ, ਉਹ ਸ਼ਹੀਦਾਂ ਨੂੰ ਜਿੱਥੇ ਸੈਲੂਟ ਕਰਦੇ ਹੈ, ਉੱਥੇ ਇਸ ਗੱਲ ਦਾ ਇੱਕ ਗੌਰਵ ਵੀ ਅਨੁਭਵ ਕਰਦੇ ਹੈ ਕਿ ਸਾਡੇ ਕੋਲੇ ਇੰਨੀ ਸ਼ਕਤੀਸ਼ਾਲੀ ਫੌਜ ਤੇ ਜਾਂਬਾਜ਼ ਸਿਪਾਹੀ ਹੈ ਜਿਹੜੇ ਆਪਣੇ ਦੇਸ਼ ਲਈ ਲੜਨ ਮਰਨਾ ਜਾਣਦੇ ਹੈ। ਔਰ ਪੰਜਾਬੀਆਂ ਨੂੰ ਮਾਣ ਇਸ ਗੱਲ ਦਾ ਹੈ ਕਿ ਪੰਜਾਬੀਆਂ ਨੇ ਜਿੱਥੇ ਆਜ਼ਾਦੀ ਲਈ ਇੰਨੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ, ਦੇਸ਼ ਦੀ ਪ੍ਰਭੂਸੱਤਾ ਲਈ ਤੇ ਦੇਸ਼ ਦੀ ਆਜ਼ਾਦੀ ਲਈ, ਦੇਸ਼ ਦੀ ਸੁਰੱਖਿਆ ਦੇ ਲਈ ਹਮੇਸ਼ਾ ਹੀ ਸਭ ਤੋਂ ਅੱਗੇ ਹੋ ਕੇ ਉਹ ਲੜਾਈਆਂ ਲੜਦੇ ਤੇ ਕੁਰਬਾਨੀਆਂ ਦਿੰਦੇ। ਇਸ ਲਈ ਸਮੁੱਚਾ ਦੇਸ਼ ਜਿੱਥੇ ਜਿਹੜਾ ਹੈਗਾ ਉਹ ਸ਼ਹਾਦਤ ਨੂੰ ਨਮਨ ਕਰ ਰਿਹਾ, ਯਾਦ ਕਰ ਰਿਹਾ, ਉੱਥੇ ਪੰਜਾਬੀ ਵੀ ਉਹਦਾ ਇੱਕ ਹਿੱਸਾ ਬਣਦੇ ਔਰ ਆਪਣੇ ਆਪ 'ਚ ਗੌਰਵ ਅਨੁਭਵ ਕਰਦੇ ਹੈ ਕਿ ਅਸੀਂ ਦੇਸ਼ ਦੀ ਉਹ ਖੜਕ ਭੁਜਾ ਜਿਹੜਾ ਹਮੇਸ਼ਾ ਦੇਸ਼ ਦੇ ਅੱਗੇ ਹੋ ਕੇ ਲੜਦੇ ਹਾਂ ਤੇ ਖੜਦੇ ਹਾਂ। ਜੀ।
ਹੂੰ ਜੀ ਸਿੱਧੂ ਸਾਹਿਬ, ਹੁਣ ਰੁਖ ਖਬਰਾਂ ਦਾ ਕਰਾਂਗੇ। ਅੱਜ ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਸੂਬੇ ਦੇ ਵਿੱਚ ਰਹੀਆਂ, ਇਸ ਸੰਬੰਧਿਤ ਗੱਲਬਾਤ ਕਰਾਂਗੇ। ਪੰਜਾਬ ਦੇ ਭਾਸ਼ਾ ਵਿਭਾਗ ਦੇ ਵੱਲੋਂ ਇੱਕ ਸਮਾਗਮ ਕਰਵਾਇਆ ਜਾਂਦਾ ਹੈ। ਸਮਾਗਮ ਸੰਬੰਧਿਤ ਹੈ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦ ਸ਼ਹਾਦਤ ਦੇ ਨਾਲ, ਕਿਉਂਕਿ ਉਹਨਾਂ ਦੀ ਸ਼ਹੀਦੀ ਸ਼ਤਾਬਦੀ ਹੈ ਜਿਹੜੀ ਉਹ ਇਸ ਸਾਲ ਨਵੰਬਰ ਚ ਮਨਾਈ ਜਾਏਗੀ। ਤਾਂ ਅਜਿਹੇ ਦੇ ਵਿੱਚ ਪਹਿਲਾਂ ਇਹ ਕੰਟਰੋਵਰਸੀ ਦਾ ਹਿੱਸਾ ਰਿਹਾ ਜਦੋਂ ਪੰਜਾਬ ਸਰਕਾਰ ਤੇ ਐਸਜੀਪੀਸੀ ਦੇ ਦਰਮਿਆਨ ਆਪਸ ਦੇ ਵਿੱਚ ਤਕਰਾਰ ਹੋਈ, ਤੇ ਹੁਣ ਇਸ ਸਮਾਗਮ ਦੇ ਦੌਰਾਨ ਪੰਜਾਬ ਦੇ ਉੱਘੇ ਗਾਇਕ ਨੇ ਬੀਰ ਸਿੰਘ, ਸਾਬਤ ਸੂਰਤ ਸਿੱਖ ਨੇ, ਉਹਨਾਂ ਦੇ ਵੱਲੋਂ ਗੀਤ ਗੁਣਗੁਣਾਏ ਗਏ, ਉਸ ਜਗ੍ਹਾ ਤੇ ਭੰਗੜੇ ਪਾਏ ਗਏ, ਜਿਸ ਤੋਂ ਬਾਅਦ ਵੀਡੀਓ ਵਾਇਰਲ ਹੁੰਦੀ ਹੈ। ਹਾਲਾਂਕਿ ਜਿਹੜੇ ਬੀਰ ਸਿੰਘ ਨੇ ਉਹ ਤਾਂ ਪਹਿਲਾਂ ਹੀ ਬਿਨਾਂ ਕਹੇ ਹੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਜਾਂਦੇ ਨੇ, ਮਾਫੀ ਮੰਗਦੇ ਨੇ, ਪਰ ਉਸ ਤੋਂ ਬਾਅਦ ਅੱਜ ਤਲਬ ਕੀਤਾ ਗਿਆ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਤੇ ਭਾਸ਼ਾ ਵਿਭਾਗ ਦੇ ਜੋ ਡਾਇਰੈਕਟਰ ਨੇ, ਵੱਡੇ ਰਾਈਟਰ ਨੇ ਜਸਵੰਤ ਸਿੰਘ ਜ਼ਫਰ ਹੋਣਾ ਨੂੰ।
ਜੀ
ਕੀ ਕਹਿਣਾ ਚਾਹੋਗੇ, ਕਿਉਂਕਿ ਹੁਣ ਇਹ ਮਾਮਲਾ ਸਿਆਸੀ ਬਣ ਚੁੱਕਿਆ, ਕਿਉਂਕਿ ਇੱਕ ਮੌਕਾ ਮਿਲਣਾ ਸੀਗਾ ਕਿ ਪੰਜਾਬ ਸਰਕਾਰ ਇਸ ਨੂੰ ਬਿਹਤਰ ਤਰੀਕੇ ਨਾਲ ਨਹੀਂ ਕਰ ਸਕਦੀ ਐਸਜੀਪੀਸੀ ਦੇ ਵੱਲੋਂ, ਉਹ ਮੌਕਾ ਇਸ ਘਟਨਾ ਦੇ ਜ਼ਰੀਏ ਬਾਖੂਬੀ ਮਿਲ ਗਿਆ।
ਜੀ ਅਸਲ ਦੇ ਵਿੱਚ ਗੱਲ ਇਹ ਨਹੀਂ ਕਿ ਵੀ ਮੌਕਾ ਮਿਲਣ ਦੀ, ਦੇਖੋ ਗੱਲ ਨਹੀਂ, ਸਵਾਲ ਇਹ ਹੈ ਕਿ ਜਦੋਂ ਇੰਨਾ ਸੈਂਸਟਿਵ ਇਸ਼ੂ ਹੈਗਾ, ਦੁਨੀਆ ਭਰ 'ਚ ਬੈਠਾ ਸਿੱਖ ਭਾਈਚਾਰਾ ਗੁਰੂ ਤੇਗ ਬਹਾਦਰ ਦਾ ਜਿਹੜਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ, ਸ਼ਹਾਦਤ ਦਿਵਸ ਆ ਰਿਹਾ, ਉਸ ਪ੍ਰਤੀ ਇਹਨੇ ਸਤਿਕਾਰ ਨਾਲ ਜਿਹੜਾ ਮਨਾਉਣ ਜਾ ਰਿਹਾ, ਤੇ ਉਸ ਮੌਕੇ ਦੇ ਉੱਤੇ ਜਾਣੀ ਸਾਨੂੰ ਸਮਝ ਹੋਣੀ ਚਾਹੀਦੀ ਹੈ। ਖਾਸ ਤੌਰ 'ਤੇ ਪੰਜਾਬ ਦੀ ਆਪਾਂ ਗੱਲ ਕਰੀਏ, ਪੰਜਾਬ ਸਰਕਾਰ ਦੀ ਗੱਲ ਕਰਦੇ ਹਾਂ, ਸਿੱਖਿਆ ਮੰਤਰੀ ਦੀ ਗੱਲ ਕਰਦੇ ਹਾਂ, ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਗਾਤਾਰ ਪਿਛਲੇ ਸਮੇਂ ਤੋਂ ਕਹਿੰਦੀ ਆ ਰਹੀ ਹੈ ਕਿ ਜਿਹੜੇ ਸ਼ਹੀਦੀ ਦਿਹਾੜੇ ਮਨਾਉਣੇ ਆ, ਇੱਦਾਂ ਦੇ ਸਮਾਗਮ ਜਿਹੜੇ ਮਨਾਉਣੇ ਆ, ਉਹਨਾਂ ਦੀ ਜਿਹੜੀ ਬੁਨਿਆਦੀ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ। ਸਰਕਾਰਾਂ ਦਾ ਕੰਮ ਹੁੰਦਾ ਹੈ ਪ੍ਰਬੰਧਾਂ ਦਾ ਇੰਤਜ਼ਾਮ ਕਰਨਾ, ਚਾਹੇ ਸੜਕਾਂ ਦੀ ਗੱਲ ਹੈ, ਚਾਹੇ ਹੋਰ ਪ੍ਰਬੰਧਾਂ ਨੂੰ ਲੈ ਕੇ, ਪਰ ਜਿਹੜੇ ਜਿੱਥੋਂ ਤੱਕ ਧਾਰਮਿਕ ਪਰੰਪਰਾਵਾਂ ਦਾ ਸਵਾਲ ਹੈ, ਉਹ ਕਹਿੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਿੰਮੇਵਾਰੀ ਬਣਦੀ ਹੈ। ਤੇ ਹੁਣ ਜੇ ਭਾਸ਼ਾ ਵਿਭਾਗ ਨੇ ਇਹ ਪ੍ਰੋਗਰਾਮ ਕਰਵਾਇਆ ਵੀ, ਉਹ ਕਹਿ ਸਕਦੇ ਕਿ ਚਲੋ ਅਸੀਂ ਸਤਿਕਾਰ ਵਜੋਂ ਕਰਵਾਇਆ, ਪਰ ਕੀ ਇਹ ਸਤਿਕਾਰ ਦੇ ਵਿੱਚ ਗਿੱਧੇ ਪਾਉਣੇ, ਭੰਗੜੇ ਪਾਉਣੇ, ਜਿਸ ਤਰ੍ਹਾਂ ਦੇ ਗੀਤ ਗਾਉਣੇ ਜਿਹੜੇ ਉਸ ਮਰਿਆਦਾ ਦੇ ਮੁਤਾਬਕ ਪ੍ਰਵਾਨ ਨਾ ਹੋਣ, ਇਹ ਤਾਂ ਫਿਰ ਵੱਡਾ ਸਵਾਲ ਤਾਂ ਉੱਠਣਾ ਹੀ ਉੱਠਣਾ ਨਾ। ਜੇ ਪੰਜਾਬ ਵਾਲੇ ਆਪਾਂ ਇੱਦਾਂ ਕਰਾਂਗੇ, ਆਪਾਂ ਰਾਜਸਥਾਨ ਵਾਲਿਆਂ ਨੂੰ ਕਿਵੇਂ ਕਹਿ ਸਕਦੇ ਹਾਂ? ਅੱਗੇ ਦੱਖਣ ਦਾ ਕੋਈ ਕਰਨਾਟਕ ਹੋਵੇ ਸੂਬਾ, ਉਹਨਾਂ ਨੂੰ ਕਿਵੇਂ ਕਹਿ ਸਕਦੇ ਹਾਂ? ਜਿਹੜੇ ਪੰਜਾਬ ਦੇ ਵਿੱਚੋਂ ਇਹ ਮਰਿਆਦਾ ਦੀਆਂ ਲਹਿਰਾਂ ਉੱਠੀਆਂ, ਜਿਹੜੇ ਪੰਜਾਬ ਨੇ ਇਹਨਾਂ ਲਹਿਰਾਂ ਨੂੰ ਸੰਭਾਲਿਆ ਤੇ ਦੁਨੀਆ ਭਰ 'ਚ ਫੈਲੀਆਂ ਲਹਿਰਾਂ, ਤੇ ਉਹਦੇ ਵਾਸੀ ਉਹ ਵੀ ਜ਼ਿੰਮੇਵਾਰ ਆਗੂ। ਤੇ ਸਿੱਖਿਆ ਮੰਤਰੀ ਨੇ ਆਪਣੀ ਜ਼ਿੰਮੇਵਾਰੀ ਸਮਝੀ ਹੈ ਇਸ ਮਾਮਲੇ 'ਚ। ਪਰ ਇਸ ਭਾਸ਼ਾ ਵਿਭਾਗ ਤੋਂ ਜਿਹੜਾ ਜਿਸ ਤਰ੍ਹਾਂ ਦੀ ਉਮੀਦ ਨਹੀਂ ਕੀਤੀ ਜਾਂਦੀ, ਕਿਉਂਕਿ ਭਾਸ਼ਾ ਵਿਭਾਗ ਤਾਂ ਬੁਨਿਆਦੀ ਤੌਰ ਤੇ ਪੰਜਾਬ ਦੇ ਸੱਭਿਆਚਾਰ ਨਾਲ, ਵਿਰਾਸਤ ਨਾਲ ਜੁੜਿਆ ਹੋਇਆ ਹੈ।
ਹੂੰ
ਉਸ ਵਿਭਾਗ ਤੋਂ ਅਸੀਂ ਤਵੱਕੋ ਇਹ ਕਰਦੇ ਹੁੰਦੇ ਹਾਂ ਕਿ ਹਮੇਸ਼ਾ ਸਾਡੇ ਸੱਭਿਆਚਾਰ ਨੂੰ ਅਸੀਂ ਤਾਂ ਕਹਿੰਦੇ ਹਾਂ ਕਿ ਸਕੂਲ ਦੇ ਬੱਚੇ, ਚਾਹੇ ਕਾਲਜਾਂ ਦੇ ਬੱਚੇ ਹੈ, ਯੂਨੀਵਰਸਿਟੀ ਦੇ ਵਿਦਿਆਰਥੀ ਹੈ, ਭਾਸ਼ਾ ਵਿਭਾਗ ਤਾਂ ਉਹਨਾਂ ਨੂੰ ਸੇਧ ਦੇਣ ਵਾਲਾ। ਜੇ ਭਾਸ਼ਾ ਵਿਭਾਗ ਹੀ ਪਰੰਪਰਾਵਾਂ ਨੂੰ ਤੋੜੇਗਾ, ਮਰਿਆਦਾ ਨੂੰ ਤੋੜੇਗਾ, ਤਾਂ ਫਿਰ ਉਮੀਦ ਕਿਸ ਤੋਂ ਰੱਖੀ ਜਾ ਸਕਦੀ ਹੈ? ਸੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜਿਸ ਕਦਰ ਨੂੰ ਤਲਬ ਕੀਤਾ ਗਿਆ, ਬਿਲਕੁਲ ਵਾਜਬ ਹੈ। ਔਰ ਮੇਰਾ ਖਿਆਲ ਹੈ ਕਿ ਭਾਸ਼ਾ ਵਿਭਾਗ ਜਾਂ ਜਿਹੜਾ ਹੈਗਾ ਸੰਬੰਧਿਤ ਮੰਤਰੀ ਹੈ, ਉਹਨਾਂ ਨੇ ਵੀ ਇਸ ਗੱਲ ਨੂੰ ਪ੍ਰਵਾਨ ਕੀਤਾ ਹੋਵੇਗਾ ਕਿ ਸਾਡੇ ਕੋਲੋਂ ਅਵਗਿਆ ਹੋਈ ਹੈ, ਪੇਸ਼ ਹੋਣਗੇ ਤੇ ਜੋ ਵੀ ਜ਼ਿੰਮੇਵਾਰੀ ਜਾਂ ਜੋ ਵੀ ਸੇਵਾ ਅਕਾਲ ਤਖਤ ਸਾਹਿਬ ਨੂੰ ਲਾਈ ਜਾਏਗੀ ਉਸ ਨੂੰ ਨਿਭਾਉਣਗੇ। ਇੱਕ ਇਹ ਮੈਸੇਜ ਵੀ ਹੈ।
ਹੂੰ
ਦੇਖੋ, ਸਾਨੂੰ ਨਾ ਕਈ ਵਾਰੀ ਅਸੀਂ ਰਲਗੱਡ ਕਰ ਲੈਂਦੇ ਹਾਂ, ਜਿਹੜੇ ਸ਼ਤਾਬਦੀ ਸ਼ਹੀਦੀ ਦਿਹਾੜੇ ਮਨਾਉਣੇ ਆ ਉਹ ਇੱਕ ਵੱਖਰਾ ਮਾਮਲਾ ਹੈ, ਕੋਈ ਹੋਰ ਸੱਭਿਆਚਾਰਕ ਪ੍ਰੋਗਰਾਮ ਕਰਨੇ ਆ, ਕੋਈ ਹੋਰ ਪੰਜਾਬ ਦਿਵਸ ਮਨਾਉਣਾ, ਉਹਨਾਂ ਮਾਮਲਿਆਂ ਦੇ ਇਹਨਾਂ ਗੱਲਾਂ ਨਾਲ ਕੋਈ ਸੰਬੰਧ ਨਹੀਂ।
ਜੀ ਬਿਲਕੁਲ ਜੀ।
ਜਦੋਂ ਅਸੀਂ ਰਲਗੱਡ ਕਰਦੇ ਹਾਂ ਨਾ, ਫਿਰ ਇਹ ਮੁਸ਼ਕਲਾਂ ਖੜ੍ਹੀਆਂ ਹੁੰਦੀਆਂ ਤੇ ਵਾਜਬ ਹੈ ਜੋ ਐਸ ਜੀ ਪੀ ਸੀ ਅਕਾਲ ਤਖਤ ਸਾਹਿਬ ਦੇ ਮਾਮਲੇ 'ਚ ਇਸ ਮੁੱਦੇ 'ਤੇ ਸਟੈਂਡ ਲਿਆ ਗਿਆ, ਉਹ ਬਣਦਾ ਹੀ ਬਣਦਾ ਹੈ। ਇਹ ਵੀ ਚੰਗੀ ਗੱਲ ਹੈ ਕਿ ਉਹਨਾਂ ਨੇ ਜਿਹੜੇ ਸੰਬੰਧਿਤ ਧਿਰਾਂ ਹੈਗੀਆਂ ਪ੍ਰਵਾਨ ਕੀਤਾ ਔਰ ਪੇਸ਼ ਹੋਣ ਲਈ ਸਹਿਮਤੀ ਦਿੱਤੀ ਹੈ। ਇੱਕ ਪਾਸੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਜਾਬ ਸਰਕਾਰ ਇਸ ਮਾਮਲੇ 'ਚ ਜਿੱਦਾਂ ਤੁਸੀਂ ਜ਼ਿਕਰ ਵੀ ਕੀਤਾ ਹੈ ਕਿ ਆਹਮਣੋ ਸਾਹਮਣੇ ਖੜ੍ਹੇ ਹੈ, ਤਕਰਾਰ 'ਚ ਹੈ।
ਹੂੰ
ਐਸ ਜੀ ਪੀ ਸੀ ਕਹਿੰਦੀ ਸਾਡੀ ਜ਼ਿੰਮੇਵਾਰੀ ਹੈ, ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿ ਰਿਹਾ ਕਿ ਕਿਸੇ ਦਾ ਕਾਪੀਰਾਈਟ ਨਹੀਂ ਹੈ, ਅਸੀਂ ਨਹੀਂ ਮਨਾ ਸਕਦੇ, ਅਸੀਂ ਮਨਾ ਸਕਦੇ ਹਾਂ।
ਬਿਲਕੁਲ ਜੀ।
ਦੇਖੋ, ਸਰਕਾਰਾਂ ਮਨਾਉਂਦੀਆਂ ਤੇ ਫਿਰ ਕੋਈ ਦੋ ਰਾਏ ਨਹੀਂ। ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਰਹਿੰਦੇ ਹਾਂ ਕਿ ਪ੍ਰਕਾਸ਼ ਸਿੰਘ ਬਾਦਲ ਰਹੇ ਹੋਣ, ਗਿਆਨੀ ਜ਼ੈਲ ਸਿੰਘ ਰਹੇ ਹੋਣ, ਹੋਰ ਸਰਕਾਰਾਂ ਰਹੀਆਂ ਹੋਣ, ਸ਼ਤਾਬਦੀ ਦਿਹਾੜੇ ਜਾਂ ਦਿਵਸ ਮਨਾਉਂਦੇ ਆ, ਉਹਨਾਂ ਬਾਰੇ ਕੋਈ ਦੋ ਰਾਏ ਨਹੀਂ, ਪਰ ਧਾਰਮਿਕ ਅਵਗਿਆ, ਮਰਿਆਦਾ ਦੀ ਉਲੰਘਣਾ ਕਰਨਾ ਉਸ ਨੂੰ ਕਦਾਚਿਤ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਇੱਕ ਸਿਆਸੀ ਕਹਿ ਲਓ ਕਿ ਦੌੜ ਦੀ ਕਰਦੇ ਹਾਂ, ਕਿਉਂਕਿ ਜਿਸ ਤਰ੍ਹਾਂ ਦਾ ਇੱਕ ਲਗਾਤਾਰ ਚਰਚੇ ਛਿੜਦੇ ਸੀ, ਭਗਵੰਤ ਮਾਨ ਅਕਸਰ ਕਹਿੰਦੇ ਸੀ ਕਿ akalidal ਤੇ congress ਵਾਲੇ ਇਕੱਠੇ ਨੇ, ਤੁਹਾਨੂੰ ਪਤਾ ਨਹੀਂ ਲੱਗਦਾ ਪੰਜਾਬੀਆਂ ਨੂੰ। ਸੋ ਉਸੇ ਹੀ ਚੀਜ਼ ਦੀ ਗਵਾਹੀ ਇੱਕ ਵਾਰ ਫਿਰ ਇੱਕ ਟਵੀਟ ਨੇ ਭਰੀ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੇ ਸਾਬਕਾ ਮੁੱਖ ਮੰਤਰੀ ਪੰਜਾਬ, ਉਹ ਹੱਕ ਦੇ ਵਿੱਚ ਉਤਰੇ ਨੇ ਬਿਕਰਮ ਮਜੀਠੀਆ ਦੇ। ਉਹਨਾਂ ਨੇ ਟਵੀਟ ਕੀਤਾ, ਜਿਸ ਤੋਂ ਬਾਅਦ ਟਵੀਟ ਦਾ ਜਵਾਬ ਮੁੱਖ ਮੰਤਰੀ ਮਾਨ ਉਹਨਾਂ ਨੇ ਵੀ ਬਖੂਬੀ ਦਿੱਤਾ ਹੈ। ਇਹ ਲੜਾਈ ਹੈ ਜਿਹੜੀ ਟਵੀਟ ਵਾਲੀ ਜਾਂ ਸੋਸ਼ਲ ਮੀਡੀਆ ਵਾਲੀ, ਇਹ ਵੀ ਹੁਣ ਸਿਆਸੀ ਹੋ ਗਈ ਹੈ, ਇੱਕ ਦੂਜੇ ਨੂੰ ਜਵਾਬ ਦਿੱਤੇ ਜਾ ਰਹੇ ਨੇ ਤੇ ਧਿਰਾਂ ਦੇ ਵਿਚਕਾਰ ਆਪਸੀ ਕਾਟੋ ਕਲੇਸ਼ ਹੈ ਜਿਹੜਾ ਸ਼ੁਰੂ ਹੋ ਗਿਆ ਹੈ।
ਜੀ
ਜੀ
ਬਿਲਕੁਲ। ਦੇਖੋ, ਕੈਪਟਨ ਅਮਰਿੰਦਰ ਦੀ ਇਸ ਕਰਕੇ ਗੱਲ ਹੁੰਦੀ ਹੈ ਕਿ ਪੰਜਾਬ ਦਾ ਜਾਣਿਆ ਪਛਾਣਿਆ ਚਿਹਰਾ ਮੁੱਖ ਮੰਤਰੀ ਰਹੇ ਹੈ, ਲੰਬਾ ਸਮਾਂ ਆਪਣੇ congress ਦੀਆਂ ਸੇਵਾਵਾਂ ਨਿਭਾਈਆਂ ਤੇ ਹੁਣ ਆਪਣੇ ਜਿਹੜਾ ਰਾਜਸੀ ਦਾ ਆਖਰੀ ਦੌਰ ਸੀ, ਉਹ ਦੌਰ ਦੇ ਵਿੱਚ ਉਹਨਾਂ ਨੇ ਭਾਜਪਾ ਨੂੰ ਜੁਆਇਨ ਕਰ ਲਿਆ, ਭਾਜਪਾ ਚਲੇ ਗਏ। ਹੁਣ ਜੇ ਕੈਪਟਨ ਅਮਰਿੰਦਰ ਨੇ ਬਿਕਰਮ ਮਜੀਠੀਆ ਦੇ ਹੱਕ 'ਚ ਟਵੀਟ ਕੀਤਾ ਤਾਂ ਸੁਭਾਵਿਕ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤਾਂ ਇਸ ਦਾ ਨੋਟਿਸ ਲੈਣਗੇ ਲੈਣਗੇ। ਪਹਿਲੀ ਗੱਲ ਕਿ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਇਹ ਗੱਲ ਕਰਦੇ ਆ, ਉਹ ਕਹਿੰਦੇ ਕਿ ਅਸੀਂ ਤਾਂ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਹੋਇਆ, ਤੇ ਕੈਪਟਨ ਅਮਰਿੰਦਰ ਆਪਣੇ ਦੌਰ ਜਦੋਂ ਮੁੱਖ ਮੰਤਰੀ ਰਹੇ ਆ, ਉਹਨਾਂ ਨੇ ਵੀ ਪੰਜਾਬੀਆਂ ਨਾਲ ਵੱਡੇ ਵਾਅਦੇ ਕੀਤੇ ਸੀ ਕਿ ਮੈਂ ਨਸ਼ਾ ਖਤਮ ਕਰਾਂਗਾ। ਬੇਅਦਬੀ ਦੇ ਮਾਮਲੇ ਦੀ ਗੱਲ, ਚਲੋ ਬੇਅਦਬੀ ਦੇ ਮੁੱਦੇ ਦਾ ਅੱਜ ਆਪਾਂ ਉਸ ਮੁੱਦੇ ਦਾ ਜ਼ਿਕਰ ਨਹੀਂ ਕਰ ਰਹੇ, ਆਪਾਂ ਗੱਲ ਕਰ ਰਹੇ ਹਾਂ ਨਸ਼ਿਆਂ ਦੇ ਵਿਰੁੱਧ ਜਿਹੜਾ ਮੋਰਚਾ ਯੁੱਧ ਲੱਗਿਆ ਹੋਇਆ। ਕੈਪਟਨ ਅਮਰਿੰਦਰ ਨੇ ਉਹ ਯੁੱਧ ਦਾ ਫਤਿਹ ਨਹੀਂ ਕੀਤਾ ਤੇ ਭਾਜਪਾ ਚਲੇ ਗਏ, ਸਰਕਾਰ ਵੀ ਤਕਰੀਬਨ ਪੰਜ ਸਾਲ ਹੰਢਾਈ। ਤੇ ਹੁਣ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਸਰਕਾਰ ਹੈ, ਆਖਿਰਕਾਰ ਉਹ ਇੱਕ ਯਤਨ ਤਾਂ ਕਰ ਰਹੇ ਨਾ, ਉਹਨਾਂ ਯਤਨਾਂ ਨੂੰ ਆਪਾਂ ਕਿਵੇਂ ਨਕਾਰ ਸਕਦੇ ਹਾਂ? ਇਹ ਕਿਹਾ ਜਾ ਸਕਦਾ ਕਿ ਨਤੀਜੇ ਘੱਟ ਆਉਣਗੇ, ਵੱਧ ਆਉਣਗੇ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਨਸ਼ਿਆਂ ਵਿਰੁੱਧ ਲੜਾਈ ਇੰਨਾ ਸੌਖਾ ਕੰਮ ਨਹੀਂ, ਕੌਮੀ ਪੱਧਰ ਦੀ ਲੜਾਈ ਹੈ ਬਲਕਿ ਕੌਮਾਂਤਰੀ ਪੱਧਰ ਤੇ ਵੀ ਲੜਾਈ ਹੈ। ਸੋ ਪਤਾ ਨਹੀਂ ਕਿੱਡੇ ਕਿੱਡੇ ਸਰਗਣੇ, ਕਿੱਡੇ ਕਿੱਡੇ ਦੇ ਪਿੱਛੇ ਗਰੋਹ, ਗੈਂਗਸਟਰ ਜਾਂ ਹੋਰ ਤਰ੍ਹਾਂ ਜਿਹੜੀਆਂ ਲੱਗੀਆਂ ਹੋਈਆਂ, ਉਸ ਲੜਾਈ ਦੇ ਲੈ ਕੇ ਮੁੱਦੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਚੁਣੌਤੀ ਕਬੂਲ ਕੀਤੀ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ। ਹੁਣ ਵਿਰੋਧੀ ਧਿਰਾਂ ਕੀ ਕਰ ਰਹੀਆਂ? ਦੇਖੋ, ਵਿਰੋਧੀ ਧਿਰਾਂ ਇਸ ਮਾਮਲੇ ਚਾਹੀਦਾ ਹੈ ਕਿ ਸਹਿਯੋਗ ਕਰਨ, ਚਾਹੇ congress ਪਾਰਟੀ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਕਹੀ ਹੈ। ਪਹਿਲੀ ਗੱਲ ਤਾਂ ਭਾਜਪਾ ਜਦੋਂ ਇਹ ਗੱਲ ਕਰਦੀ ਹੈ, ਹਾਲਾਂਕਿ ਉਹ ਕਹਿੰਦੇ ਕਿ ਸਾਡਾ akalidal ਨਾਲ ਕੋਈ ਲੈਣਾ ਦੇਣਾ ਨਹੀਂ, ਭਾਜਪਾ ਦੇ ਆਗੂ ਜਦੋਂ ਇੱਦਾਂ ਟਵੀਟ ਕਰਨ ਜਾਂ ਗੱਲ ਕਰਨ ਮਜੀਠੀਆ ਦੇ ਹੱਕ 'ਚ, ਇੱਕ ਤਾਂ ਸੁਨੇਹਾ ਇਹ ਸਿੱਧੇ ਤੌਰ ਤੇ ਜਾਂਦਾ ਹੈ ਕਿ ਭਾਜਪਾ ਦੀ ਜਿਹੜੀ ਲੀਡਰਸ਼ਿਪ ਹੈ ਉਹ akalidal ਦੇ ਜਿਹੜੇ ਆਗੂ ਆ ਉਹਨਾਂ ਨੂੰ ਡਿਫੈਂਡ ਕਰ ਰਹੀ ਹੈ। ਡਿਫੈਂਡ ਵੀ ਕਿਹੜੇ ਮੁੱਦੇ ਤੇ ਕਰ ਰਹੀ ਹੈ? ਨਸ਼ਿਆਂ ਦੇ ਮਾਮਲੇ ਲੈ ਕੇ। ਆਪਾਂ ਸਾਰੇ ਜਾਣਦੇ ਹਾਂ ਕਿ ਕਿੱਦਾਂ ਦੇ ਕੇਸ ਜਿਹੜੇ ਬਿਕਰਮ ਮਜੀਠੀਆ, ਹਾਲਾਂਕਿ ਅਦਾਲਤਾਂ ਨੇ ਫੈਸਲਾ ਕਰਨਾ ਹੈ, ਪਰ ਐਫ ਆਈ ਆਰ ਦਰਜ ਹੈ, ਮਾਮਲੇ ਦਾ ਦਰਜ ਹੈ ਹੀ ਨਾ। ਤੇ ਦੂਜੇ ਪਾਸੇ ਜੋ congress ਵੱਖਰੇ ਤੌਰ ਤੇ ਵੀ ਆਪਾਂ ਜ਼ਿਕਰ ਕਰੀਏ, ਚਾਹੇ punjab Vidhan Sabha ਦੇ ਅੰਦਰ ਚਾਹੇ ਵਿਧਾਨ ਸਭਾ ਦੇ ਬਾਹਰ, ਲਗਾਤਾਰ ਆਪਾਂ ਇਹ ਜਾਣਦੇ ਹਾਂ ਕਿ ਇਹੀ ਹਰ ਰੋਜ਼ ਜਿਹੜਾ ਹੈਗਾ ਇਸ ਗੱਲ ਤੇ ਅਟੈਕ ਹੁੰਦਾ ਹਾਕਮ ਧਿਰ ਤੇ ਕਿ ਜੀ ਫੇਲ ਹੋ ਗਈ ਹੈ ਸਰਕਾਰ, ਨਸ਼ਾ ਮੁਕਤੀ ਦੇ ਮਾਮਲੇ 'ਚ ਫੇਲ ਹੋ ਗਈ ਹੈ। ਨਸ਼ਾ ਮੁਕਤੀ ਦੀ ਗੱਲ ਤਾਂ ਦੂਰ ਦੀ ਹੈ, ਨਸ਼ਿਆਂ ਦੀ ਲੜਾਈ ਨਾ ਜੇ punjab 'ਚ ਕਿਸੇ ਨੇ ਲੜੀ ਹੋਵੇ, ਆਖਰ ਕੋਈ ਸਰਕਾਰ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨਸ਼ਿਆਂ ਦੇ ਮੁੱਦੇ ਦੇ ਉੱਤੇ ਜਦੋਂ ਲੜਾਈ ਲੜ ਰਹੀ ਹੈ, ਉਸ ਲੜਾਈ ਨੂੰ ਚੁਣੌਤੀ ਕੌਣ ਦੇ ਰਿਹਾ ਹੈ?
ਹੂੰ
suniljakhar ਜਿਹੜੇ ਭਾਜਪਾ ਦੇ ਪ੍ਰਧਾਨ, punjab ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਇਸੇ ਤਰ੍ਹਾਂ congress ਦੇ ਪ੍ਰਧਾਨ rajawarring।
ਜੀ
ਜਦੋਂ ਦੂਜਿਆਂ ਵਿਰੋਧੀ ਧਿਰਾਂ ਦੇ ਕੱਦਾਵਰ ਆਗੂ ਇਹ ਯੁੱਧ ਵਾਲੀ ਲੜਾਈ ਨੂੰ ਚੁਣੌਤੀ ਦੇਣ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹਦਾ ਪਤਾ ਲਾਉਣਾ ਪਏਗਾ ਨਾ ਕਿ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ ਕਿ ਤੁਸੀਂ ਨਸ਼ਿਆਂ ਦੇ ਖਿਲਾਫ ਜਿਹੜੀ ਲੜਾਈ ਆ ਉਹਦਾ ਸਾਥ ਦੇ ਰਹੇ ਹੋ ਜਾਂ ਜਿਹੜੇ ਨਸ਼ੇ ਵਿਕਵਾ ਰਹੇ ਆ ਉਹਨਾਂ ਦਾ ਸਾਥ ਦੇ ਰਹੇ ਹੋ, ਵੱਡਾ ਸਵਾਲ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਚੁੱਕਿਆ ਗਿਆ।
ਹੂੰ
ਆਉਣ ਵਾਲੇ ਦਿਨਾਂ 'ਚ ਜਵਾਬ ਤਲਬੀ ਤਾਂ ਹੋਏਗੀ ਹੋਏਗੀ ਇਹਨਾਂ ਮੁੱਦਿਆਂ ਨੂੰ ਲੈ ਕੇ।
ਜੀ ਬਿਲਕੁਲ।
ਜੀ
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕੱਲ ਹੋਈ ਕੈਬਨਿਟ ਬੈਠਕ ਦੀ ਕਰਾਂਗੇ। ਕੱਲ ਵਾਲੀ ਕੈਬਨਿਟ ਬੈਠਕ ਕਿਤੇ ਨਾ ਕਿਤੇ ਕਿਸਾਨਾਂ ਦੇ ਲਈ ਰਾਹਤ ਵਾਲੀ ਜ਼ਰੂਰ ਸੀ। ਹਾਲਾਂਕਿ ਇੱਕ ਹਫ਼ਤੇ ਦੇ ਵਿੱਚ ਦੂਸਰੀ ਕੈਬਨਿਟ ਬੈਠਕ ਹੋਈ ਤਾਂ ਸਾਰਿਆਂ ਦੇ ਕੰਨ ਜ਼ਰੂਰ ਖੜੇ ਹੋਏ ਕਿ ਆਖਰਕਾਰ ਇਹ ਜਿਹੇ ਕਿਹੜੇ ਫੈਸਲੇ ਨੇ ਕਿ ਇੱਕ ਹਫ਼ਤੇ 'ਚ ਦੋ ਕੈਬਨਿਟ ਬੈਠਕਾਂ ਮੁੱਖ ਮੰਤਰੀ ਮਾਨ ਕਰ ਰਹੇ ਨੇ। ਪਰ ਇਸ ਬੈਠਕ ਦੇ ਵਿੱਚ ਜੋ ਨਕਲੀ ਬੀਜ ਨੇ ਉਹਨਾਂ ਨੂੰ ਲੈ ਕੇ ਅਹਿਮ ਫੈਸਲਾ ਲਿਆ ਗਿਆ, ਕਿਉਂਕਿ ਨਕਲੀ ਬੀਜਾਂ, ਨਕਲੀ ਖਾਦਾਂ ਤੇ ਨਕਲੀ ਜਿਹੜੇ ਪੈਸਟੀਸਾਈਡਸ ਨੇ ਉਹਦੇ ਕਰਕੇ ਕਿਸਾਨ ਬਹੁਤ ਸਫਰ ਕਰ ਰਹੇ ਨੇ।
ਬਿਲਕੁਲ
ਕੀ ਫੈਸਲਾ ਹੈ ਤੇ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ। ਤੇ ਦੇਖੋ ਫਸਲਾਂ ਦੀ ਗੱਲ ਕੀਤੀ, ਦੇਖੋ ਤੁਸੀਂ ਕਿਹਾ ਕਿ ਫੈਸਲਾ ਸੁਣ ਕੇ ਜੋ ਕੈਬਨਿਟ ਨੇ ਲਿਆ ਨਕਲੀ ਬੀਜਾਂ ਦੇ ਖਿਲਾਫ ਸਾਰਿਆਂ ਦੇ ਕੰਨ ਖੜੇ ਹੋ ਗਏ। ਮੈਂ ਕਹਿੰਦਾ ਉਹ ਤਾਂ ਹੈ ਹੀ ਹੈ, ਮੈਂ ਕਹਿੰਦਾ ਖੇਤਾਂ 'ਚ ਫਸਲਾਂ ਖੜੀਆਂ ਹੋ ਗਈਆਂ ਹੋਣਗੀਆਂ, ਕਿਉਂਕਿ ਜੇ ਆਪਾਂ ਅੰਦਾਜ਼ਾ ਲਗਾਉਂਦੇ ਹਾਂ ਕਿਸ ਕਦਰ ਤਬਾਹੀ ਹੋਈ ਹੈ ਨਕਲੀ ਬੀਜਾਂ ਕਾਰਨ।
ਜੀ
ਮੈਂ ਜਾਣਦਾ ਕਿਸੇ ਜ਼ਮਾਨੇ ਦੇ ਵਿੱਚ ਖੇਤੀ ਮੰਤਰੀ ਰਹੇ ਸੀਗੇ ਜਥੇਦਾਰ ਤੋਤਾ ਸਿੰਘ। ਜਥੇਦਾਰ ਤੋਤਾ ਸਿੰਘ ਨੂੰ ਵੱਡੇ ਵਿਰੋਧ ਦਾ ਸਾਹਮਣਾ ਇਸ ਕਰਨੇ ਕਰਨਾ ਪਿਆ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਨਕਲੀ ਬੀਜ ਨਰਮੇ ਦੇ ਕਪਾਹ ਦੇ ਆਏ ਤੇ ਫਸਲ ਵੱਡੀ ਪੱਧਰ ਤੇ ਬਰਬਾਦ ਹੋਈ। ਯਾਨੀ ਮੈਂ ਦੇਖਦਾ ਜਿਹੜੀਆਂ ਵਿਰੋਧੀ ਧਿਰਾਂ ਸੀ ਉੱਥੇ ਜਿਹੜੀਆਂ ਸੁੰਡੀਆਂ ਹੁੰਦੀਆਂ ਸੀਗੀਆਂ ਨਰਮੇ ਦੇ ਬੀਜਾਂ ਤੇ ਜਾਂ ਨਰਮੇ ਦੇ ਜਿਹੜੇ ਬੂਟਿਆਂ ਤੇ ਚੱਲਦੀਆਂ ਸੀ, ਤਾਂ ਉਹ ਦਵਾਈ ਜਿਹੜੀ ਹੁੰਦੀ ਸੀ ਕੀਟਨਾਸ਼ਕ, ਉਹਦੇ ਡੁਬੋ ਡੁਬੋ ਕੇ ਦਿਖਾਉਂਦੇ, ਦੇਖੋ ਜੀ ਕਹਿੰਦੇ ਇਹਨਾਂ ਦਵਾਈ ਵੀ ਕੀਟਨਾਸ਼ਕ ਦਵਾਈ ਵੀ ਨਹੀਂ ਅਸਰ ਕਰ ਰਹੀ।
ਹੂੰ
ਤਾਂ ਸਭ ਤੋਂ ਵੱਡਾ ਜਿਹੜਾ ਹੈਗਾ ਖੇਤੀਬਾੜੀ ਮੰਤਰੀ ਪਹਿਲਾ ਜਿਹੜਾ ਜਥੇਦਾਰ ਤੋਤਾ ਸਿੰਘ, ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ। ਉਹ ਤੋਂ ਬਾਅਦ ਸਰਕਾਰਾਂ ਤਾਂ ਬਦਲਦੀਆਂ ਰਹੀਆਂ। ਤੁਸੀਂ ਦੇਖੋ ਸਥਿਤੀ ਇਹ ਬਣੀ ਕਿ punjab 'ਚ ਮਾਲਵੇ ਦੀ ਧਰਤੀ ਤੋਂ ਜਿਹੜਾ ਹੈਗਾ ਵੱਡੀ ਹੱਦ ਤੱਕ ਨਰਮਾ ਤਾਂ ਗਾਇਬ ਹੋ ਗਿਆ, ਪਰ ਨਕਲੀ ਬੀਜ ਨਹੀਂ ਗਾਇਬ ਹੋਏ, ਨਾ ਹੀ ਨਕਲੀ ਦਵਾਈਆਂ ਗਾਇਬ ਹੋਈਆਂ।
ਹੂੰ
ਸੋ ਜੇ ਕੈਬਨਿਟ ਨੇ ਫੈਸਲਾ ਲਿਆ, ਮੈਂ ਸਮਝਦਾ ਕਿ ਬੜਾ ਸ਼ਲਾਘਾਯੋਗ ਫੈਸਲਾ ਹੈ। ਇਹਦੇ ਤੇ ਕਾਰਵਾਈ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਸਖਤੀ ਨਾਲ ਕੀਤੀ ਜਾਏਗੀ। ਔਰ ਵੱਡੀ ਗੱਲ ਹੈ ਕਿ ਗੈਰ ਜ਼ਮਾਨਤੀ ਜਿਹੜਾ ਹੈਗਾ ਧਾਰਾਵਾਂ ਲਾਈਆਂ ਗਈਆਂ ਕਿ ਸਜ਼ਾ ਜਿਹੜੀ ਪਹਿਲਾਂ ਘੱਟ ਸਜ਼ਾ ਸੀ, ਸਜ਼ਾ ਵੀ ਵਧਾਈ ਗਈ ਹੈ, ਜੁਰਮਾਨੇ ਵੀ ਵਧਾਏ ਗਏ ਹੈ। ਔਰ ਜਿੰਨਾ ਵੀ ਸਜ਼ਾ ਤੇ ਜੁਰਮਾਨੇ ਲੱਗਣਗੇ, ਉਹਦੇ 'ਚ ਹੁਣ ਇੱਕ ਵਾਰ ਤਾਂ ਸਜ਼ਾ ਭੁਗਤਣੀ ਪਏਗੀ। ਅੱਗੇ ਕੀ ਹੁੰਦਾ ਸੀ ਕਿ ਚਾਹੇ ਡੀਲਰ ਹੈ, ਚਾਹੇ ਕੰਪਨੀਆਂ ਹੈਗੀਆਂ, ਉਹਨਾਂ ਦੇ ਵੱਡੇ ਵੱਡੇ ਵਕੀਲ, ਵੱਡੇ ਵੱਡੇ ਕਾਰੋਬਾਰ, ਤੇ ਜਦੋਂ ਕੋਈ ਕੇਸ ਥੋੜ੍ਹਾ ਬਹੁਤਾ, ਪਹਿਲੀ ਗੱਲ ਤਾਂ ਕੇਸ ਹੁੰਦੇ ਹੀ ਨਹੀਂ ਇਹਨਾਂ ਮਾਮਲਿਆਂ 'ਚ, ਜੇ ਹੁੰਦੇ ਸੀ ਤਾਂ ਉਹ ਫਿਰ ਪਹਿਲਾਂ ਹੀ ਅਗਾਊਂ ਜ਼ਮਾਨਤਾਂ ਲੈ ਲੈਂਦੇ ਸੀ। ਹੁਣ ਘੱਟੋ ਘੱਟ ਸਰਕਾਰ ਨੇ ਸੁਨੇਹਾ ਦਿੱਤਾ ਹੈ ਕਿ ਜਿਹੜਾ ਪੰਜਾਬ ਦੀ ਧਰਤੀ ਤੇ ਨਕਲੀ ਬੀਜ, ਨਕਲੀ ਦਵਾਈਆਂ ਵੇਚੇਗਾ, ਉਹਦੀ ਖੈਰ ਨਹੀਂ, ਸਿੱਧਾ ਜੇਲ੍ਹ 'ਚ ਜਾਏਗਾ, ਗੈਰ ਜ਼ਮਾਨਤੀ ਵਾਰੰਟ। ਔਰ ਇਹਦੇ ਨਾਲ ਜਿਹੜਾ ਹੈਗਾ ਆਉਣ ਵਾਲੇ ਸਮੇਂ 'ਚ ਵੀ ਉੱਥੇ ਬਹੁਤ ਵੱਡੀਆਂ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਸਕਦਾ। ਘੱਟੋ ਘੱਟ ਪੰਜਾਬੀਆਂ ਨੂੰ ਇਸ ਗੱਲ ਦੀ ਵੱਡੀ ਇੱਕ ਰਾਹਤ ਮਿਲੀ ਹੈ। ਪੰਜਾਬ 'ਚ ਇਹ ਕਿਹਾ ਜਾਂਦਾ ਹੈ ਕਿ ਜਿਹੜੇ ਨਕਲੀ ਬੀਜ ਹੈ ਉਹ ਸਾਡੇ ਗੁਆਂਢ 'ਚ ਰਾਜਸਥਾਨ ਲੱਗਦਾ ਹੈ, ਹਰਿਆਣਾ ਲੱਗਦਾ ਹੈ। ਖਾਸ ਤੌਰ 'ਤੇ ਨਰਮੇ ਦੇ ਮਾਮਲੇ 'ਚ ਬਹੁਤ ਵੱਡੇ ਸਵਾਲ ਉੱਠਦੇ ਰਹੇ ਆ। ਰਾਜਸਥਾਨ ਤੋਂ ਲੋਕਾਂ ਨੇ ਬੀਜ ਲਿਆਉਣਾ, ਇੱਧਰ ਆਉਣਾ, ਬੀਜ ਉਹਨਾਂ ਨੇ ਬੀਜਣਾ ਤੇ ਏਕੜਾਂ ਦੇ ਏਕੜ ਫਸਲ ਬਰਬਾਦ ਹੋ ਜਾਣੀ, ਕਿਉਂਕਿ ਫਸਲ ਹੁੰਦੀ ਹੀ ਨਹੀਂ ਸੀ। ਪੰਜਾਬ 'ਚ ਕਿਉਂ ਕਣਕ ਤੇ ਝੋਨਾ ਜਿਹੜਾ ਹੈਗਾ ਉਸ ਫਸਲ ਵੱਲ ਕਿਸਾਨ ਤੁਰ ਪਏ? ਕਿਉਂਕਿ ਨਾ ਤਾਂ ਝੋਨੇ ਦੇ ਮਾਮਲੇ 'ਚ ਨਕਲੀ ਬੀਜਾਂ ਦਾ ਬਹੁਤਾ ਰੌਲਾ ਪੈਂਦਾ, ਨਾ ਕਣਕ ਦੇ ਮਾਮਲੇ 'ਚ ਪੈਂਦਾ। ਇਹ ਪੈਂਦਾ ਜਿਹੜਾ ਹੈਗਾ ਮੱਕੀ ਦੀ ਗੱਲ ਹੋਵੇ, ਨਰਮੇ ਦੀ ਗੱਲ ਹੋਵੇ, ਤੇਲ ਬੀਜਾਂ ਦੀ ਗੱਲ ਹੋਵੇ, ਇੱਦਾਂ ਦੇ ਮਾਮਲਿਆਂ ਲੈ ਕੇ। ਸੋ ਕਿਸਾਨਾਂ ਨੇ ਖਹਿੜਾ ਹੀ ਛੱਡਤਾ ਨਰਮੇ ਦਾ ਤੇ ਝੋਨੇ ਵੱਲ ਪਰਤੇ। ਜੇ ਹੁਣ ਚੰਗੇ ਬੀਜ ਮਿਲਣਗੇ ਔਰ ਸਜ਼ਾਵਾਂ ਮਿਲਣਗੀਆਂ ਜਿਨ੍ਹਾਂ ਨੇ ਗਲਤੀ ਕੀਤੀ ਹੈ ਜਾਂ ਨਕਲੀ ਬੀਜ ਬੀਜ ਲੈ ਕੇ ਆਉਣਗੇ, ਵੇਚਣਗੇ, ਤਾਂ ਚੰਗਾ ਇੱਕ ਉਪਰਾਲਾ ਹੈਗਾ। ਮੈਨੂੰ ਲੱਗਦਾ ਕਿ ਕਿਸਾਨ ਜਥੇਬੰਦੀਆਂ ਵੀ ਇਸ ਮਾਮਲੇ ਤੇ ਸਹਿਮਤੀ ਦੇਣਗੀਆਂ। ਇਹ ਪਹਿਲਾ ਮੌਕਾ ਹੈ ਕਿ ਪੰਜਾਬ ਦੇ ਅੰਦਰ ਨਕਲੀ ਜਿਹੜੇ ਬੀਜ ਹੈ ਵੇਚਣ ਵਾਲੇ, ਚਾਹੇ ਡੀਲਰ ਹੈ ਚਾਹੇ ਕੰਪਨੀਆਂ, ਸਖਤ ਫੈਸਲਾ ਲਿਆ ਗਿਆ ਕੈਬਨਿਟ ਵੱਲੋਂ ਇੱਕ ਦਿਨ ਪਹਿਲਾਂ। ਔਰ ਆਉਣ ਵਾਲੇ ਦਿਨਾਂ 'ਚ ਇਹ ਵੀ ਦੇਖਿਆ ਜਾਏਗਾ ਜ਼ਮੀਨੀ ਹਕੀਕਤ ਹੈ ਕਿ ਅਮਲੀ ਤੌਰ ਤੇ ਕਿੰਨਾ ਕੁ ਇਸ ਨੂੰ ਇੰਪਲੀਮੈਂਟੇਸ਼ਨ। ਅਕਸਰ ਲੋਕ ਕਹਿ ਦਿੰਦੇ ਆ ਕਿ ਜੀ ਬਿੱਲ ਵੀ ਪਾਸ ਹੋ ਜਾਂਦੇ ਆ, ਕਾਨੂੰਨ ਵੀ ਬਣ ਜਾਂਦੇ ਆ, ਪਰ ਗੱਲ ਇੰਪਲੀਮੈਂਟ ਨਹੀਂ ਹੁੰਦੀ। ਜਦੋਂ ਇੰਪਲੀਮੈਂਟ ਹੁੰਦੇ ਆ ਉਦੋਂ ਹੀ ਫੈਸਲੇ। ਹੁਣ ਵੀ ਜਿਹੜਾ ਇਹ ਬਿੱਲ ਆਇਆ, ਕੈਬਨਿਟ ਨੇ ਪ੍ਰਵਾਨਗੀ ਦਿੱਤੀ ਹੈ। ਇਸ ਤੋਂ ਬਾਅਦ ਜਦੋਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਏਗਾ ਉਦੋਂ ਜਾਏਗਾ, ਫਿਰ ਗਵਰਨਰ ਸਾਹਿਬ ਦੀ ਮਿਹਰ ਹੋਏਗੀ ਤਾਂ ਬਿੱਲ ਜਿਹੜਾ ਐਕਟ ਦਾ ਰੂਪ ਬਣੇਗਾ ਤੇ ਫਿਰ ਅਗਲਾ ਪੜਾਅ ਆਉਂਦਾ ਇਹਨੂੰ ਲਾਗੂ ਕਰਨ ਦਾ। ਲਾਗੂ ਹੋਣ ਤੱਕ ਇਹ ਸਥਿਤੀ ਦੇਖੀ ਜਾਏਗੀ। ਜੇ ਸਹੀ ਢੰਗ ਨਾਲ ਇੰਪਲੀਮੈਂਟ ਹੋਏਗਾ ਤਾਂ ਵਾਕਈ ਪੰਜਾਬ ਦੀ ਜਿਹੜੀ ਹੈ ਨਕਲੀ ਬੀਜਾਂ ਤੋਂ ਨਹਾਰ ਤੋਂ ਜਿਹੜਾ ਉਹ ਛੁਟਕਾਰਾ ਹੀ ਹੋਏਗਾ ਔਰ ਜਿਹੜਾ ਪੰਜਾਬ ਦੀ ਦਿਸ਼ਾ ਤੇ ਦਸ਼ਾ ਵੀ ਬਦਲਦੀ ਨਜ਼ਰ ਆਏਗੀ। ਜੀ।
ਜੀ ਬਿਲਕੁਲ। ਸੋ ਬਿਨਾਂ ਸ਼ੱਕ ਇਸ ਨਕਲੀ ਬੀਜਾਂ ਦੇ ਵਿੱਚ ਪੰਜਾਬ ਸਾਰਾ ਪ੍ਰਭਾਵਿਤ ਹੋਇਆ, ਪਰ ਮਾਲਵਾ ਬੈਲਟ ਕੁਝ ਖਾਸ ਪ੍ਰਭਾਵਿਤ ਹੋਈ ਹੈ, ਕਿਉਂਕਿ ਜਿਹੜਾ ਕਪਾਹ ਤੇ ਨਰਮੇ ਦਾ ਜ਼ਿਆਦਾ ਉਹ ਕਹਿ ਲਓ ਉਤਪਾਦ ਕਹਿ ਲਓ, ਉਹ ਮਾਲਵੇ ਦੇ ਵਿੱਚ ਹੁੰਦਾ ਹੈ।
ਬਿਲਕੁਲ
ਅਕਸਰ ਆਪਾਂ ਦੇਖਦੇ ਹਾਂ ਕਿ ਝੋਨੇ ਤੇ ਕਣਕ ਦਾ ਬੀਜ ਕਿਸਾਨ ਘਰਾਂ ਤੋਂ ਹੀ ਵਰਤਦੇ ਨੇ, ਘਰਾਂ ਤੋਂ ਹੀ ਪਾਇਆ ਜਾਂਦਾ ਹੈ, ਪਰ ਨਰਮਾ, ਮੱਕੀ ਤੇ ਇਸ ਤਰ੍ਹਾਂ ਕਪਾਹ ਤੇ ਸਬਜ਼ੀਆਂ ਇਹ ਸਭ ਤੋਂ ਜ਼ਿਆਦਾ ਹਿੱਟ ਕਰਦੀਆਂ ਨੇ ਤੇ ਇਹਨਾਂ ਦੇ ਵਿੱਚ ਕਿਸਾਨਾਂ ਨੂੰ ਕਾਫੀ ਜ਼ਿਆਦਾ ਨੁਕਸਾਨ ਝੱਲਣਾ ਪੈਂਦਾ। ਸੋ ਉਮੀਦ ਕਰਦੇ ਹਾਂ ਇਹ ਬਿੱਲ ਹੈ ਜਿਹੜਾ ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੇਸ਼ ਹੋਏਗਾ, ਪਾਸ ਹੋਏਗਾ, ਸੋ ਕਿਸਾਨਾਂ ਲਈ ਲਾਹੇਵੰਦ ਸਾਬਿਤ ਹੋਏਗਾ। ਸਿੱਧੂ ਸਾਹਿਬ, ਅੱਗੇ ਗੱਲ ਕਿਸਾਨਾਂ ਦੀ ਹੀ ਕਰਾਂਗੇ।
ਜੀ
ਭਾਰਤਮਾਲਾ ਪ੍ਰੋਜੈਕਟ ਬੜਾ ਚਰਚਾ ਦਾ ਵਿਸ਼ਾ ਰਿਹਾ, ਬੜੇ ਕੰਟਰੋਵਰਸੀ ਦਾ ਹਿੱਸਾ ਰਿਹਾ, ਕਿਉਂਕਿ ਕਿਸਾਨ ਇਸ ਭਾਰਤਮਾਲਾ ਪ੍ਰੋਜੈਕਟ ਨੂੰ ਮੰਨਣ ਲਈ ਤਿਆਰ ਨਹੀਂ। ਉਹ ਕਹਿੰਦੇ ਸਾਨੂੰ ਲੋੜ ਨਹੀਂ ਹੈ ਇਸ ਪ੍ਰੋਜੈਕਟ ਦੀ, ਤੁਸੀਂ ਧੱਕੇ ਨਾਲ ਬਾਕੀ ਸੂਬਿਆਂ ਨੂੰ ਦੇਖਦੇ ਹੋਏ ਇਹਨੂੰ ਪੰਜਾਬ ਦੇ ਵਿੱਚੋਂ ਲੰਘਾ ਰਹੇ ਹੋ, ਜਿਹਦੇ ਕਰਕੇ ਕਿਸਾਨਾਂ ਦਾ ਵੱਡਾ ਨੁਕਸਾਨ ਹੋ ਰਿਹਾ ਹੈ। ਨੁਕਸਾਨ ਹੋ ਰਿਹਾ ਹੈ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿ ਨਿਕਾਸੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਪਾਣੀ ਦੀ।
ਜੀ ਜੀ
ਮੀਂਹ ਇਹ ਹਾਲਾਤ ਬਣੇ ਕਿ ਕਿਤੇ ਪਾਣੀ ਪਹੁੰਚਿਆ ਨਹੀਂ, ਕਿਤੇ ਪਾਣੀ ਵੜ ਗਿਆ ਤਾਂ ਉਸ ਨੂੰ ਕੱਢਣਾ ਮੁਸ਼ਕਲ ਹੋ ਗਿਆ। ਕਿਵੇਂ ਦੇਖਦੇ ਹੋ ਕਿਸਾਨਾਂ ਲਈ ਇਹ ਇੱਕ ਵਾਰ ਫਿਰ ਤੋਂ ਸਰਦਰਦੀ ਬਣ ਗਿਆ ਪ੍ਰੋਜੈਕਟ?
ਜੀ ਜੀ ਭਾਰਤਮਾਲਾ ਪ੍ਰੋਜੈਕਟ ਦਾ ਤੁਸੀਂ ਜ਼ਿਕਰ ਕਰ ਰਹੇ, ਮੈਂ ਕਹਾਂਗਾ ਕਿ ਮਾਲਾ ਸ਼ਬਦ ਹੀ ਐਸਾ ਜਿਹੜਾ ਅਗਲੇ ਦੇ ਗਲ 'ਚ ਪਾਉਣ ਵਾਲੀ ਗੱਲ ਹੁੰਦੀ ਹੈ। ਲੱਗਦਾ ਹੈ ਕਿ ਭਾਰਤਮਾਲਾ ਪੰਜਾਬੀਆਂ ਦੇ ਗਲ 'ਚ ਪੈ ਗਈ ਮਾਲਾ ਹੈ, ਕਿਉਂਕਿ ਪੰਜਾਬੀਆਂ ਨੂੰ ਸ਼ਾਇਦ ਉਹਨਾਂ ਸੜਕਾਂ ਦੀ ਜ਼ਰੂਰਤ ਨਹੀਂ ਸੀ, ਹਾਲਾਂਕਿ ਵੱਡੇ ਵਿਕਾਸ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਪਰ ਜੋ ਭਾਰਤਮਾਲਾ ਪ੍ਰੋਜੈਕਟ ਨੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਨੁਕਸਾਨ ਕੀਤਾ, ਜੇ ਆਪਾਂ ਉਸ ਦਾ ਜ਼ਿਕਰ ਕਰੀਏ, ਅੱਜ ਹੁਣ ਆਪਾਂ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦਾ ਗੱਲ ਕਰੀਏ, ਕਿਸਾਨਾਂ ਨਾਲ ਜ਼ਿਕਰ ਕਰੀਏ, ਤਾਂ ਕੁਝ ਕੁਝ ਕਿਲੋਮੀਟਰਾਂ ਤੇ ਜਾ ਕੇ ਐਡੀਆਂ ਵੱਡੀਆਂ ਵੱਡੀਆਂ ਦੀਵਾਰਾਂ, ਯਾਨੀ ਭਾਰਤਮਾਲਾ ਪ੍ਰੋਜੈਕਟ ਦੇ ਰੂਪ 'ਚ ਸੜਕਾਂ ਉੱਚੀਆਂ ਉੱਚੀਆਂ ਸੜਕਾਂ, ਜਿਹਨੂੰ ਪੰਜਾਬੀ ਦੀ ਆਪਾਂ ਕਹੀਏ ਕੋਠਿਆਂ ਜਿਹੜੀਆਂ ਉੱਚੀਆਂ ਉੱਚੀਆਂ ਸੜਕਾਂ ਲੰਘ ਗਈਆਂ, ਔਰ ਕਈ ਥਾਵਾਂ, ਬਹੁਤ ਸਾਰੀਆਂ ਥਾਵਾਂ ਇਹੋ ਜਿਹੀਆਂ ਜਿੱਥੇ ਪਾਣੀ ਦੇ ਨਿਕਾਸੀ ਦਾ ਇੰਤਜ਼ਾਮ ਹੀ ਕੋਈ ਨਹੀਂ।
ਹੂੰ
ਹੁਣ ਬਾਰਿਸ਼ ਜਿੱਥੇ ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਹੈ, ਜਦੋਂ ਪਾਣੀ ਦੀ ਨਿਕਾਸੀ ਨਹੀਂ ਹੋਏਗੀ ਤਾਂ ਖੇਤਾਂ ਦੇ ਖੇਤ ਜਿਹੜੇ ਹੈਗੇ ਉਹ ਬਾਰਿਸ਼ ਦੇ ਪਾਣੀ ਨਾਲ ਡੁੱਬਦੇ ਆ। ਇਹ ਪਹਿਲਾ ਮੌਕਾ ਹੈ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਅੰਦਰ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ, ਤੇ ਜਿੱਦਾਂ ਲੱਗ ਰਿਹਾ ਕਿ ਭਾਰਤਮਾਲਾ ਮਾਲਾ ਇਹ ਪੰਜਾਬੀਆਂ ਦੇ ਗਲ ਪੈ ਗਈ, ਬਲਕਿ ਮੁਸੀਬਤਾਂ ਦੀ ਮਾਲਾ। ਦੋ ਤਰ੍ਹਾਂ ਦੀ ਮੁਸੀਬਤ ਝੇੜੀ ਹੈ। ਇੱਕ ਤਾਂ ਭਾਰਤਮਾਲਾ ਪ੍ਰੋਜੈਕਟ ਲਈ ਜਿਹੜਾ ਪੱਥਰ ਢੋਂਦੇ ਆ, ਰੇਤੇ ਦੇ ਵੱਡੇ ਵੱਡੇ ਟਿੱਪਰ ਚੱਲਦੇ ਆ, ਉਹ ਟਿੱਪਰ ਚੱਲਦੇ ਆ ਸਧਾਰਨ ਸੜਕਾਂ 'ਤੇ, ਜਿਹੜੀਆਂ ਸੜਕਾਂ ਇਹਨਾਂ ਲਈ ਬਣੀਆਂ ਨਹੀਂ ਹੁੰਦੀਆਂ, ਨਾ ਤਾਂ ਸਰਕਾਰਾਂ ਰੋਕਦੀਆਂ, ਨਾ ਹੀ ਕੋਈ ਇਹੋ ਜਿਹਾ ਇੰਤਜ਼ਾਮ ਹੈ। ਪੰਜਾਬ ਦੀਆਂ ਬਹੁਤੀਆਂ ਸੜਕਾਂ ਇਹਨਾਂ ਟਿੱਪਰਾਂ ਨੇ ਭੰਨਤੀਆਂ, ਬਰਬਾਦ ਕਰਤੀਆਂ। ਹੁਣ ਜੇ ਕਈ ਥਾਵਾਂ ਇਹੋ ਜਿਹੀਆਂ ਜਿੱਥੋਂ ਦੀ ਆਮ ਤੌਰ 'ਤੇ ਪੰਜਾਬੀਆਂ ਨੂੰ ਲੰਘਣਾ ਵੀ, ਸੜਕਾਂ ਇਸ ਕਦਰ ਟੁੱਟੀਆਂ ਪਈਆਂ ਕਿ ਨਰਕ ਦਾ ਰੂਪ ਧਾਰਨ ਕਰ ਗਈਆਂ। ਜਾਣੀ ਭਾਰਤਮਾਲਾ ਜ਼ਰੂਰ ਬਣਦੀ ਨਜ਼ਰ ਆ ਰਹੀ ਹੈ, ਮਾਲਾ ਤਾਂ ਉਸਰ ਰਹੀ ਹੈ, ਪਰ ਜਿਹੜਾ ਪੰਜਾਬ ਹੈ ਉਹ ਨੀਵਾਂ ਹੋ ਰਿਹਾ। ਇਸ ਤਰ੍ਹਾਂ ਦੀ ਸਥਿਤੀ ਦੇ ਅੰਦਰ ਜਦੋਂ ਕੰਪਨੀਆਂ ਨਾਲ ਸਮਝੌਤੇ ਕਰਨ ਦੀ ਗੱਲ ਸੀ, ਪਹਿਲੀ ਗੱਲ ਤਾਂ ਉਹਨਾਂ ਲਈ ਖਾਸ ਕਿਸਮ ਦੇ ਲਾਂਘੇ ਹੋਣੇ ਚਾਹੀਦੇ ਸੀ ਜਾਂ ਉਹਨਾਂ ਦੇ ਨਾਲ ਸਮਝੌਤੇ ਹੋਣੇ ਚਾਹੀਦੇ ਸੀ ਕਿ ਜਿਹੜਾ ਤੁਹਾਡੀ ਵਜ੍ਹਾ ਕਰਕੇ ਪੇਂਡੂ ਸੜਕਾਂ ਟੁੱਟਣਗੀਆਂ, ਜਿਹੜੇ ਰਸਤਿਆਂ 'ਤੇ ਤੁਹਾਡੇ ਟਿੱਪਰ ਚੱਲਣਗੇ, ਉਹਨਾਂ ਦੀ ਟੁੱਟ ਭੱਜ ਦੀ ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਹੈ।
ਹੂੰ
ਹੁਣ ਆਪਾਂ ਦੇਖੋ, ਜਦੋਂ ਵੱਡੀਆਂ ਸੜਕਾਂ ਤੋਂ ਲੰਘਦੇ ਹਾਂ, ਆਪਾਂ ਟੋਲ ਪਲਾਜ਼ਿਆਂ ਦੀ ਗੱਲ ਕਰਦੇ ਹਾਂ, ਉੱਥੇ ਕਿੱਦਾਂ ਟਿਕਟਾਂ ਲੱਗ ਗਈਆਂ ਕਿ ਜੇ ਸੜਕ ਠੀਕ ਹੈ, ਕੋਈ ਸੜਕਾਂ ਲੰਘ ਦੇ ਉੱਤੋਂ ਦੀ ਜਦੋਂ ਗੱਡੀਆਂ ਲੰਘਦੀਆਂ, ਸੜਕਾਂ ਟੁੱਟਦੀਆਂ, ਤਾਂ ਉਹਦੇ ਲਈ ਟੋਲ ਪਲਾਜ਼ਾ ਅਸੀਂ ਕੁਛ ਹਿੱਸਾ ਜਾਣੀ ਟੈਕਸ ਦੇ ਰੂਪ 'ਚ, ਕਰ ਦੇ ਰੂਪ 'ਚ ਦਿੰਦੇ ਹਾਂ।
ਜੀ ਬਿਲਕੁਲ।
ਪਰ ਜਿਹੜੇ ਟਿੱਕਰ ਲੰਘਦੇ ਆ ਵੱਡੇ ਵੱਡੇ, ਜਿਹੜੇ ਉਹਨਾਂ ਲਈ ਬਣੇ ਨੇ ਸੜਕਾਂ ਲਈ, ਉਹਨਾਂ ਲਈ ਵੀ ਤਾਂ ਕੋਈ ਨਾ ਕੋਈ ਪ੍ਰਬੰਧ ਹੋਣਾ ਚਾਹੀਦਾ ਸੀ। ਹੁਣ ਇਸੇ ਤਰੀਕੇ ਨਾਲ ਜਿਹੜੇ ਪੰਜਾਬੀਆਂ ਦੇ ਫਸਲਾਂ ਡੁੱਬ ਗਈਆਂ, ਕਿਸਾਨਾਂ ਦੇ ਝੋਨੇ ਡੁੱਬ ਗਏ, ਉਹ ਕਦੋਂ ਉਹਨਾਂ ਦੀ ਜਿਹੜੀ ਹੈਗੀ ਕਦੋਂ ਗਿਰਦਾਵਰੀ ਹੋਏਗੀ, ਮਿਲੇਗਾ ਨਹੀਂ ਮਿਲੇਗਾ, ਜ਼ਿੰਮੇਵਾਰ ਨਾ ਤਾਂ ਪੰਜਾਬ ਸਰਕਾਰ ਹੈ ਉਸ ਲਈ ਤੇ ਨਾ ਹੀ ਲੋਕ ਹੈ, ਤੇ ਜ਼ਿੰਮੇਵਾਰ ਆ ਭਾਰਤਮਾਲਾ, ਜਿਨ੍ਹਾਂ ਨੇ ਕੰਧਾਂ ਬਣਾਤੀਆਂ ਪੰਜਾਬ 'ਚ ਥਾਂ ਥਾਂ ਤੇ। ਆਮ ਰੂਟੀਨ ਦੇ ਵਿੱਚ ਜਾਣੀ ਕੁਦਰਤ ਦਾ ਜਿਹੜਾ ਵਰਤਾਰਾ ਪਾਣੀ ਦੇ ਵਹਾਅ ਦਾ, ਉਹ ਪੰਜਾਬ 'ਚ ਖਤਮ ਹੀ ਹੋ ਗਿਆ।
ਹੂੰ
ਜ਼ਮੀਨਾਂ ਤਾਂ ਖਤਮ ਹੋਈਆਂ ਹੋਈਆਂ, ਜਿਹੜੀਆਂ ਸੜਕਾਂ 'ਚ ਆ ਗਈਆਂ, ਜਿਹੜੀਆਂ ਪਾਸੇ ਦੀਆਂ ਜ਼ਮੀਨਾਂ ਜਿਹੜੀਆਂ ਬਚੀਆਂ ਵੀ ਹੈ, ਉਹ ਵੀ ਇੰਨੀਆਂ ਦੀਵਾਰਾਂ ਬਣ ਗਈਆਂ ਕਿ ਪਾਣੀ ਦੇ ਨਿਕਾਸੀ ਦਾ ਰਸਤਾ ਹੀ ਨਹੀਂ ਰਿਹਾ। ਸੋ ਵੱਡੀ ਸਮੱਸਿਆ ਪੰਜਾਬ ਦੇ ਗਲ ਭਾਰਤਮਾਲਾ ਜਿਹੜੀ ਹੈਗੀ ਆ, ਉਹ ਪੰਜਾਬੀਆਂ ਦੇ ਗਲ 'ਚ ਮਾਲਾ ਬਣ ਕੇ ਇਸ ਵੇਲੇ ਮੁਸੀਬਤਾਂ ਦਾ ਕਾਰਨ ਬਣੀ ਹੋਈ ਹੈ। ਜੀ,
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਬਿਨਾਂ ਸ਼ੱਕ ਜਿਸ ਤਰ੍ਹਾਂ ਸਿੱਧੂ ਸਾਹਿਬ ਨੇ ਕਿਹਾ ਹੈ ਕਿ ਭਾਰਤਮਾਲਾ ਪ੍ਰੋਜੈਕਟ ਹੈ ਜਿਹੜਾ ਉਹ ਪੰਜਾਬੀਆਂ ਦੇ ਗਲ ਵਿੱਚ ਧੱਕੇ ਨਾਲ ਪਾਈ ਗਈ ਮਾਲਾ ਹੈ। ਸੋ ਤੁਸੀਂ ਦੇਖਿਆ ਹੋਣਾ ਹੈ ਕਿ ਇਹ ਵੀ ਕਹਿ ਦਿੱਤਾ ਗਿਆ ਹੈ ਕਿ ਟਰੈਕਟਰ ਨੇ ਜਿਹੜੇ ਉਹ ਇਸ ਪ੍ਰੋਜੈਕਟ ਤੇ ਯਾਨੀ ਕਿ ਇਹਨਾਂ ਸੜਕਾਂ ਦੇ ਉੱਪਰ ਨਹੀਂ ਚੱਲ ਸਕਦੇ, ਟੂ ਵੀਲਰ ਹੈ ਜਿਹੜਾ ਉਹ ਇਹਨਾਂ ਸੜਕਾਂ ਦੇ ਉੱਪਰ ਨਹੀਂ ਦੌੜ ਸਕੇਗਾ। ਸੋ ਸੁਭਾਵਿਕ ਗੱਲ ਹੈ ਕਿ ਆਸੇ-ਪਾਸੇ ਦੇ ਜਿੰਨੇ ਵੀ ਕਿਸਾਨ ਨੇ ਉਹਨਾਂ ਲਈ ਮੁਸੀਬਤ ਹੈ ਕਿ ਉਹ ਆਪਣੇ ਟਰੈਕਟਰ ਕਿੱਧਰ ਦੀ ਲੈ ਕੇ ਜਾਣ। ਜਿਹੜੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਟੂ ਵੀਲਰ ਚਲਾਉਣ ਵਾਲੇ ਲੋਕ ਨੇ ਉਹਨਾਂ ਲਈ ਵੀ ਮੁਸੀਬਤ ਹੈ। ਹਾਲਾਂਕਿ ਇਹਦਾ ਕੋਈ ਹੱਲ ਹੋ ਸਕਦਾ ਸੀ, ਸਰਕਾਰ ਟੂ ਵੀਲਰ ਲਈ ਸਾਈਡ ਤੋਂ ਕੋਈ ਵੱਖਰਾ ਜਿਹੜਾ ਰਾਹ ਉਹ ਕੱਢ ਸਕਦੀ ਸੀ, ਪਰ ਫਿਲਹਾਲ ਇਹ ਭਾਰਤਮਾਲਾ ਪ੍ਰੋਜੈਕਟ ਹੈ ਜਿਹੜਾ ਉਹ ਬਹੁਤੀਆਂ ਨਹੀਂ, ਥੋੜੀਆਂ ਨਹੀਂ, ਬਹੁਤੀਆਂ ਜ਼ਿਆਦੀਆਂ ਸਮੱਸਿਆਵਾਂ ਨੇ ਉਹ ਪੰਜਾਬੀਆਂ ਦੇ ਲਈ ਸਹੇੜਦਾ ਨਜ਼ਰ ਆ ਰਿਹਾ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।